ਉਹ ਇਹ ਜਿਹੜੀਆਂ ਜਨਤਾ ਦੇ ਜਨਸਤਾਨ ਕੋਲ ਤੇ ਜਿਸ ਤਰ੍ਹਾਂ ਇਹ ਜਨਤਾ ਦੇ ਨਾ ਰਹੀਆਂ ਇਹ ਲੋਕਾਂ ਨੂੰ ਜਿਹੜੀ ਸੜਕ ਤੋਂ ਰੱਖਿਆ ਹੋਇਆ ਸੀ ਜਦੋਂ ਪੰਜ ਤੀਰ ਤੋਂ ਨਾ ਦੇ ਸੀ ਇਸ ਦਾ ਮੁੱਖ ਮਸਲਾ ਨੇ ਇਹ ਜਿਹੜੀਆਂ ਮੰਗਾਂ ਨੇ ਇਹ ਤਰੀਕੂ ਇੱਕ ਵਜੇ ਤਕਰੀਬਨ ਸਾਡੇ ਜਿੰਨੇ ਜਿਲ੍ਹੇ ਦੇ ਅਗੂਆਂ ਇਲਾਕਿਆਂ ਦੇ ਅਗੂ ਸੀ ਜ਼ਮੀਨ ਰੇਤ ਇੱਕੋ ਹੀ ਚੁੱਕੇ ਜਿਵੇਂ ਕੋਈ ਨਜ਼ਦੀਕ ਵਰਗਾ ਹੋਊਗਾ ਕੋਈ ਨਾ ਆਪਣੀ ਹੱਕੀ ਮੰਗਾਂ ਲੈ ਕੇ ਸੀ ਸਰਕਾਰ ਜਿਹੜਾ ਮਿੱਤਰੋ ਕੱਲ ਕਨ ਜਾ ਰਹੇ ਸੀ ਸਰਕਾਰ ਜਿਹੜੀ ਗੱਲ ਆ ਉਹ ਕੋਈ ਟੀਡੀ ਮੈਡੀਕਲ ਸੀ ਸਰਕਾਰ ਗੱਲ ਮੰਨੂ ਚਾਹ ਨਹੀਂ ਸੀ ਜਿਸ ਨਾਲ ਗੱਲਾਂ ਚੱਲੀਆਂ ਉਸ ਲੋਕਾਂ ਵਾਸਤੇ ਜਿੰਨੀਆਂ ਗੱਲਾਂ ਤੋਂ ਕਹਿ ਕੇ ਠੀਕ ਹੋ ਪਰ ਮੇਰੀ ਅੱਖ ਚ ਰੱਖ ਪੈਦਾ ਵੀ ਤੇ ਮੈਂ ਹੁਣ ਜਾ ਰਿਹਾ ਹਾਂ ਮੁੱਖ ਮੰਤਰੀ ਚਿੰਨ੍ਹੇ ਪਰ ਵਿੱਚੇ ਗੱਲ ਤੋੜ ਕੇ ਜੋ ਛੱਡ ਕੇ ਆਇਆ ਉਸ ਗੱਲ ਨੂੰ ਲੈ ਕੇ ਤੇ ਨਾਲ ਇਹ ਵੀ ਗੱਲ ਕਿਹਾ ਜਾ ਤੂੰ ਤੀਰ ਲਓ ਜੋ ਤਾ ਇਸ ਕਰਕੇ ਉਹਦਾ ਅਸੀਂ ਇੱਕ ਥਾਂ ਧੰਨ ਲੱਗੇ ਸਵਾ 35 ਸੈਕਿੰਡ ਪਰ ਇਹਨਾਂ ਨੇ 1600 ਤੋਂ ਧਰਵਾ ਦੇ ਜਿਹੜੇ ਲੋਕਾਂ ਨੂੰ ਖੱਜਲ ਖੋਰ ਕੀਤਾ ਇਹ ਖੁਦ ਸਰਕਾਰਾਂ ਜੁਮੇਵਾ ਦੇ ਕਿ ਇੱਕ ਹੋਰ ਵੀ ਵੱਡੇ ਪ੍ਰੋਗਰਾਮ ਦੇ ਨੀਚੇ ਜੋ ਸੂਬੇ ਲਈ ਸਰਕਾਰ ਜੇ ਸੂਬਾ ਨੂੰ ਕਹੂੰਗਾ ਉਸੇ ਕਰਕੇ ਜਿਵੇਂ ਅੱਜ ਅਸੀਂ ਇਹਨਾਂ ਦੇ ਮੱਤਰੀ ਨਾ ਆਵਾਜ਼ ਮੱਤਰੀ ਪੂਰੇ ਮਾਰੇ ਹੋਏ ਨੇ ਇਹ ਮੈਂ ਦਾ ਆਉਂਗਾ ਸਮਝ ਜਿਗਰ ਨੂੰ ਤੇਜ਼ ਕਰਾਂਗੇ ਕਿਉਂਕਿ ਇਹ ਜੇ ਖਿਸ਼ਾੜੀ ਖੇਤੀ ਨਹੀਂ ਦੀ ਆ ਗਾ ਲੋਤਵਾਰੂ ਨੀਚੇ ਲੈ ਕੇ ਆਏ ਨੇ ਉਹਨਾਂ ਨੀਚੇ ਦਾ ਸਹੂਲਤ ਕਰਦੇ ਕਿਉਂਕਿ ਅੱਜ ਸਮਾ ਸੀ ਇਹ ਲੋਕ ਨਸ਼ਾ ਦੇ ਮਲਦਾਨ ਹੋਏ ਨੇ ਜਿਹੜੀ ਨੌਜਾਤੀ ਪੀੜੀ ਸਾਰੀ ਖਤਮ ਹੋ ਗਈ ਆ ਜਿਹੜੀ ਫਸਲਾਂ ਸਾਡੀ ਖਤਮ ਹੋ ਗਈ ਆ ਅਸੀਂ ਇਹ ਲੜਾਈ ਜਾਣਗੇ ਆਪਣੀ ਫਸਲਾਂ ਦੀ ਆਪਣੀ ਨਸਲਾਂ ਬਚਾਉਂਦੀ ਆਪਣੇ ਕਿਤੇ ਬਚਾਉਂਦੀ ਸਾਡੀ ਰੋਜ਼ੀ ਚੱਲਦੀ ਆ ਇਹ ਨਹੀਂ ਵੇਚੀਏ ਕਰਦੇ ਕੰਪਨੀਆਂ ਲੱਗਣ ਜਦੋਂ ਇਹ ਉਹ ਤਾਂ ਮੁਕਤ ਕਰਦੇ ਅੰਨੇ ਯਾਰ ਬੈ ਕੇ ਸੱਚੀ ਕਰਦੇ ਸੀ 2000 950 ਸੀ ਫੇ ਇਹ ਵੋਟਾਂ ਜੋ ਨਾਲ ਨਹੀਂ ਬਣੇ ਪਰ ਇਹ ਅੰਦਰ ਸੀ ਲੋਕਾਂ ਦੇ ਹੱਕ ਦੀ ਕਰਾਂਗੇ ਗੱਲ ਅੱਜ ਕੀ ਹੋਇਆ ਵਾ ਅੱਜ ਜਿਹੜੀ ਪੈਨਸ਼ਨ ਦਿੱਤੀ ਜਾ ਰਹੀ ਹੈ ਸਰਛਾ ਜੋ ਪਾਰਟੀ ਨਿਕਲੇ ਇਹ ਅੰਦਰ ਸੀ ਘਰ ਘਰ ਲੋਕਾਂ ਦੇ ਗੱਲ ਸੁਣਨ ਆ ਕੇ ਪਰ ਆਮ ਆਦਮੀ ਆ ਜੀ ਸਰਕਾਰ ਵਾ ਆਮ ਆਦਮੀ ਦੀ ਪਰਤ ਹੋ ਗਈ ਪਰ ਅੱਜ ਆਮ ਆਦਮੀ ਜਿਹੜਾ ਉਹ ਹੋ ਰਿਹਾ ਜਾ ਰਿਹਾ ਆ ਬਿਜਲੀ ਦੇ ਬਿੱਲ ਜਿਹੜੇ ਲੋਕਾਂ ਦੇ ਘਰਾਂ ਤੇ ਇੰਨੇ ਵੱਡੇ ਆ ਗਏ ਨੇ ਕਿ ਆਉਂ ਵਾਲੇ ਸਮੇਂ ਤੋਂ ਬਾਅਦ ਆ ਲੋਕਾਂ ਦਾ ਦੀਵਾ ਜਿਹੜਾ ਗਲ ਹੋ ਜਾ ਰਿਹਾ ਲੋਕਾਂ ਕੋਲ ਬੱਤੀ ਨਹੀਂ ਬਣਨੀ ਇਸ ਕਰਕੇ ਭਰਾਓ ਆਉਂ ਵਾਲੇ ਸਮੇਂ ਵਿੱਚ ਜੇ ਸੜੀਆਂ ਜਮੀਨਾਂ ਖੋਜ਼ੀਆਂ ਦੇ ਤਾਂ ਫਿਰ ਉਹ ਵੀ ਜਿਹੜੀਆਂ ਜੋ ਇਹਨਾਂ ਕੋ ਵੱਡੀਆਂ ਕੰਪਨੀਆਂ ਕੋ ਗਈਆਂ ਤੇ ਫਿਰ ਸਾਡਾ ਜੀਣਾ ਹੋਰ ਮੁਸ਼ਕਲ ਹੋ ਜਾਊਗਾ ਕਿਉਂਕਿ ਆਉਂ ਵਾਲੇ ਸਮੇਂ ਜਿਹੜੀਆਂ ਸਬਸਿਡੀਆਂ ਨੇ ਸਾਰੀਆਂ ਖਤਮ ਕਰ ਜਾ ਰਹੀਆਂ ਨੇ ਇਹ ਜਿਹੜੀਆਂ ਸਰਕਾਰਾਂ ਧੱਕਾ ਕਰ ਰਹੀਆਂ ਹਨ ਨਾ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਸਾਰਿਆਂ ਨਾਲ ਹੀ ਧੱਕਾ ਵੀ ਪੁਰਾਣੇ ਤੇ ਸੈਂਟਰ ਦੀ ਸਰਕਾਰ ਕਰਦੀ ਸੀ ਤੇ ਹੁਣ ਪੰਜਾਬ ਦੀ ਸਰਕਾਰ ਹੀ ਆ ਜਿਹੜੀ ਉਹ ਹੀ ਸਾਨੂੰ ਮਾਰਨ ਤੇ ਤੁਲ ਗਈ ਆ ਉਹਨਾਂ ਸਾਨੂੰ ਚੰਡੀਗੜ੍ਹ ਨਹੀਂ ਇੰਟਰ ਹੁਣ ਦਿੱਤਾ ਇਹ ਕੋਈ ਚੰਗੀ ਗੱਲ ਨਹੀਂ ਇਹ ਲੋਕਾਂ ਦੇ ਬਣਾਏ ਨੁਮਾਇੰਦੇ ਆ ਤੇ ਇਹ ਕਿੰਨਾ ਚਿਰ ਆ ਚਲੇ ਜਾਣਗੇ ਕਿਉਂਕਿ ਛਾਨੀ ਜਿਹੜੀਆਂ ਮੰਗਾਂ ਨੇ ਜਾਇਜ਼ ਮੰਗਾਂ ਨੇ ਇਹਦੇ ਵਿੱਚ ਕੋਈ ਵਾਧੂ ਕੁਝ ਨਹੀਂ ਕੋਈ ਭੀਖ ਨਹੀਂ ਨਾ ਕੋ ਮੰਗਣ ਦੇ ਆਪਣੇ ਹੱਕ ਮੰਗਣ ਦੇ ਆ ਹੱਕ ਆ ਜਿਹੜੇ ਉਹ ਤੇ ਫਿਰ ਲੈਣਾ ਹੀ ਆ ਜਿਤਨਾ ਵੀ ਇਹ ਦੇਣਗੇ ਉਹ ਕਹੇ ਭਾਵੇਂ ਸਾਨੂੰ ਗ੍ਰਿਫਤਦਾਰੀਆਂ ਦੇਣੀਆਂ ਪੈਣ ਭਾਵੇਂ ਸਾਨੂੰ ਛੀਦੀਆਂ ਦੇਣੀਆਂ ਪੈਣ ਜੋ ਵੀ ਕਰਨਾ ਪਿਆ ਉਹ ਕਰਕੇ ਤੇ ਅਸੀਂ ਆਪਣੇ ਜਿਹੜੇ ਹੱਕ ਆ ਉਹ ਲੈਣੇ ਆ ਇਹ ਭਗਵਾਨਤਮਾਨ ਇਹ ਨਾ ਸਮਝੋ ਵੀ ਮੈਂ ਆ ਗਿਆ ਤੇ ਘਰੇ ਮੈਂ ਪੱਕਾ ਹੀ ਕੁਰਸੀ ਤੇ ਬਹਿ ਗਿਆ ਇਹ ਕੁਝ ਨਹੀਂ ਇਹ ਤੇ ਅੱਜ ਕੁਰਸੀ ਆਕਾਲ ਉਹਰ ਕਹਿੰਦੇ ਤਾਂ ਲੇ ਹੋ ਜਾਣੀ ਆ ਤੇ ਪਰ ਇਹਨੂੰ ਥੋੜਾ ਜਿਆ ਸੋਚਣਾ ਚਾਹੀਦਾ ਇਹ ਬਦਲਾ ਲੈ ਕੇ ਆਇਆ ਹੀ ਕੀ ਬਦਲਾ ਆ ਕਾ ਪਿੰਡ ਪਿੰਡ ਦੇ ਵਿੱਚ ਨਸ਼ਾ ਗਲੀ ਗਲੀ ਦੇ ਵਿੱਚ ਨਸ਼ਾ ਹਰ ਹਰ ਮੋੜ ਤੇ ਨਸ਼ਾ ਜਿੱਦੋਂ ਮਰਜ਼ੀ ਤੁਸੀਂ ਲੈ ਲੋ ਲੋਟ ਘੋਵਾ ਤਾਂ ਤੁਸੀਂ ਕਿਤੇ ਸੇਫ ਹੀ ਨਹੀਂ ਹੈਗੇ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਵੀ ਸੇਫ ਨਹੀਂ ਜੇ ਹੈਗੇ ਉੱਥੇ ਵੀ ਤੁਹਾਨੂੰ ਜਦੋਂ ਮਰਜ਼ੀ ਕੋਈ ਕੋਈ ਚੰਦ ਖੋ ਕੇ ਲੈ ਗਿਆ ਤੇ ਕੀ ਇਹ ਪ੍ਰਸ਼ਾਸਨ ਜਿਹੜਾ ਇਹਨਾਂ ਨੇ ਕਹਿਣੇ ਕਰਨੇ ਜਿਹੜੀਆਂ ਪੁਲਿਸ ਹੈ ਜਿਹੜੀਆਂ ਇਹਨਾਂ ਤੇ ਕਹਿਣੇ ਕਰਨੇ ਕਿ ਕੋਈ ਮੰਨਦਾ ਹੀ ਨਹੀਂ ਉਹ ਪੁਲਿਸ ਵਾਲੇ ਕਿਸਾਨਾਂ ਨੂੰ ਨਹੀਂ ਜਾਣਦੇ ਸਰਕਾਰ ਨੂੰ ਤੇ ਇਹਦੇ ਨਵੇਂ ਆਏ ਆ ਤੇ ਆਪਣੇ ਘਰ ਭਰਦੇ ਹੋਏ ਆ ਵੀਹੀਂ ਪਾਰ ਲਗੇ ਮੁਰਤੇ ਖੜਾ ਕੀ ਆਉਣਾ ਪਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਅਸੀਂ ਕਿਸਾਨ ਆ ਅਸੀਂ ਪੰਜਾਬ ਦੇ ਕਿਸਾਨ ਆ ਅਸੀਂ ਹੋਰ ਕਿਧੋਂ ਦੇ ਕਿਸਾਨ ਨਹੀਂ ਹੈਗੇ ਅਸੀਂ ਬੀਬੀਆਂ ਵੀ ਕਿਸਾਨਾਂ ਦੇ ਨਾਲ ਅਸੀਂ ਜੇਲਾ ਕੱਟਣੀਆਂ ਸਾਨੂੰ ਹੁੰਦੀਆਂ ਅਸੀਂ ਤਿੰਨ ਚਾਰ ਚਾਰ ਮਹੀਨੇ ਜੜਿਆ ਜਿਲ੍ਹਾ ਚ ਲਾਉਨੇ ਆ ਤੇ ਅਸੀਂ ਟਰਨੇ ਲਾਉਨੇ ਆ ਇਹ ਲੱਗਦੇ ਰਹੇ ਨੇ ਤੇ ਇਹਨਾਂ ਦੀ ਹੱਥੇ ਗੋਡਾ ਧਰਕੇ ਤੇ ਆਪਣਾ ਹੱਕ ਜਿਹੜਾ ਉਹ ਲੈਣਾ ਵਾ ਇਹਨਾਂ ਕੋਈ ਭੀਖ ਨਹੀਂ ਵਾ ਉਹਨੇ ਕਿਹਾ ਮੇਰੀ ਨਰਮਾਈ ਨੂੰ ਮਤਲਬ ਗਲਤ ਨਾ ਸਮਝਣ ਐਨੂੰ ਐਕਸ਼ਨ ਵੀ ਲੈ ਸਕਣਾ ਹਾਂਜੀ ਉਹਨੇ ਕਿਹਾ ਮੇਰੀ ਨਰਮਾਈ ਨੂੰ ਐਵੇਂ ਨਾ ਸਮਝਣ ਐਕਸ਼ਨ ਵੀ ਲੈ ਸਕਣਾ ਜਿਹੜਾ ਮਰਜ਼ੀ ਐਕਸ਼ਨ ਲਵੇ ਅਸੀਂ ਕਿਸੇ ਐਕਸ਼ਨ ਤੋਂ ਨਹੀਂ ਡਰਦੇ ਨਾ ਅਸੀਂ ਗੋਲੀਆਂ ਇਹਨਾਂ ਦੀਆਂ ਤੋਂ ਡਰਦੇ ਜੇ ਤੇ ਨਾ ਇਹਨਾਂ ਦੀਆਂ ਜੇਲਾਂ ਤੋਂ ਡਰਦੇ ਜੇ ਸਾਨੂੰ 50 ਸਾਲ ਹੋ ਗਏ ਇਸੇ ਕੰਮ ਅਸੀਂ ਕਿਸੇ ਤੋਂ ਨਹੀਂ ਡਰਦੇ ਮੈਂ ਸਾਲ 78 ਦੇ ਵਿੱਚ ਬੁੜੈਲ ਜੇਲ੍ਹ ਦੇ ਵਿੱਚ 4 ਮਹੀਨੇ ਲਾ ਕੇ ਆਈ ਸਾਂ ਆਪਣੀਆਂ ਹੱਕਾਂ ਲਈ ਮੰਗਾਂ ਲਈ ਬੇਰਜਗਾਰੀ ਦਾ ਚੱਲਿਆ ਸੀ ਉਹਨੂੰ ਇਹ ਜਿਟੇਸ਼ਨ ਅਸੀਂ ਨਹੀਂ ਡਰਦੇ ਜਿਹੜੀਆਂ ਨੇ ਕਰਨੀਆਂ ਨਾ ਇਹ ਕਰੇ ਦੇਖੋ ਨਾ ਦਾ ਇੱਕ ਜੰਮੂਰੀਅਤ ਹੱਕਵਾਦ ਧਰਨਾ ਦੇਣਾ ਜਦੋਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਹੀ ਕੀਤਾ ਕਿ ਸਾਰੇ ਵਿਧਾਇਕਾਂ ਦੇ ਮੰਤਰੀਆਂ ਦੇ ਕੋਠੀਆਂ ਦੇ ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ ਤੇ ਮੇਰੇ ਦਫ਼ਤਰ ਦੇ ਬਾਹਰ ਵੀ ਕਿਸਾਨਾਂ ਨੇ ਧਰਨਾ ਦਿੱਤਾ ਕਿਸਾਨ ਸਾਡੇ ਆਪਣੇ ਨੇ ਕੋਈ ਬੇਗਾਨੇ ਨਹੀਂ ਮੈਂ ਵੀ ਇੱਕ ਕਿਸਾਨ ਦਾ ਪੁੱਤ ਵਾਂ ਮੈਂ ਉਹਨਾਂ ਦਾ ਵੈਲਕਮ ਕੀਤਾ ਹੈ ਕੋਈ ਗੱਲ ਨਹੀਂ ਮੈਂ ਉਹਨਾਂ ਦਾ ਜਿੰਨੇ ਮੈਂ ਜੋਗਾ ਹਾਂ ਉਹਨਾਂ ਨੂੰ ਪਾਣੀ ਤਾਂ ਨਹੀਂ ਜਿਹੜਾ ਵਾ ਮੈਂ ਪਿਆਇਆ ਵਾ ਤਾਂ ਉਹ ਆਪਣਾ ਜਿਹੜਾ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ ਜਿਹੜੀ ਸਰ ਉਧਰ ਸੀਐਮ ਉਹਨੇ ਉਹਨਾਂ ਨੂੰ ਮੀਟਿੰਗ ਕੀਤੀ ਜਿਹੜੀ ਉਹਨੂੰ ਲੈ ਕੇ ਕਾਫੀ ਕਿਸਾਨ ਜਿਹੜੇ ਖਫਾ ਜਿਹੜੇ ਨਜ਼ਰ ਆ ਰਹੇ ਨੇ ਦੇਖੋ ਕਿਸਾਨਾਂ ਨੂੰ ਉਹਦੇ 'ਚ ਖਫਾ ਨਹੀਂ ਹੋਣਾ ਚਾਹੀਦਾ ਸੀਐਮ ਸਾਹਿਬ ਆਪ ਇੱਕ ਕਿਸਾਨ ਨੇ ਕਿਸਾਨ ਦੇ ਪੁੱਤ ਨੇ ਉਹਨਾਂ ਬੜਾ ਸਾਫ਼ ਲੈਕਚਰ ਜੇ ਕਹਿ ਲਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਵਾਂ ਕਿ ਜਿੰਨੀ ਵਧੀਆ ਤਰੀਕੇ ਨਾਲ ਜਿੰਨੇ ਵਧੀਆ ਮੀਟਿੰਗਾਂ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਦਿੱਤੀਆਂ ਨੇ ਉਹਨਾਂ ਨੇ ਆਪਣੇ ਘਰ ਦਾ ਦਰਵਾਜ਼ਾ ਕਿਸਾਨਾਂ ਲਈ ਹਮੇਸ਼ਾ ਖੋਲ ਕੇ ਰੱਖਿਆ ਹੈ ਪਰ ਕਿਤੇ ਨਾ ਕਿਤੇ ਸੀਐਮ ਦੀ ਵੀ ਏਡੀ ਵੱਡੀ ਪੋਸਟ ਵਾ ਕਿ ਸੀਐਮ ਸਾਹਿਬ ਦਾ ਵੀ ਕੋਈ ਆਪਣਾ ਲੈਵਲ ਹੈ ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਬੰਦੀਆਂ ਸਟੇਟ ਨੂੰ ਲੈ ਕੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਕਿਸਾਨਾਂ ਨੂੰ ਸਮਝਣਾ ਚਾਹੀਦਾ। ਦੇਖੋ ਕੋਈ ਡਰ ਨਹੀਂ ਹੈ ਸਾ। ਦਰ ਵਾਲੀ ਤੇ ਚ ਕਿਹੜੀ ਗੱਲ ਹੈ? ਜੇ ਧਰਨਾ ਲੱਗਣਾ ਦਰ ਵਾਲੀ ਤਾਂ ਕੋਈ ਗੱਲ ਨਹੀਂ। ਜੇ ਧਰਨੇ 'ਚ ਪਾਰਟੀਆਂ ਨਿਕਲੀਆਂ ਸੀ ਧਰਨੇ ਦੇ ਵਿੱਚ ਨਿਕਲੀਆਂ ਤਾਂ ਸਾਨੂੰ ਧਰਨੇ ਦਾ ਕੋਈ ਡਰ ਨਹੀਂ। ਇਹ ਜਿਹੜੀਆਂ ਮਹਿਲਾ 'ਚ ਪਾਰਟੀਆਂ ਨਿਕਲਦੀਆਂ ਉਹਨਾਂ ਨੂੰ ਡਰ ਹੁੰਦਾ। ਧਰਨੇ 'ਚੋਂ ਨਿਕਲੀ ਪਾਰਟੀ ਨੂੰ ਧਰਨੇ ਦਾ ਕੋਈ ਡਰ ਨਹੀਂ। ਨਹੀਂ ਮੈਨੂੰ ਅਜੇ ਤੱਕ ਉਹਨਾਂ ਕੋਈ ਮੰਗ ਪੱਤਰ ਨਹੀਂ ਆ ਦਿੱਤਾ। ਠੀਕ ਹੈ ਜੀ। ਤਾਂ ਜਦੋਂ ਦੇਣਗੇ ਆਪਾਂ ਉਹਨਾਂ ਤੋਂ ਮੰਗ ਪੱਤਰ ਲੈ ਲਾਂਗੇ।